ਜਦ ਤੱਕ ਸੰਦੀਪ ਥਾਪਰ ਦੇ ਕਾਤਲ ਨਹੀਂ ਫੜੇ ਜਾਂਦੇ, ਹਮਲਾਵਰ ਨਹੀਂ ਫੜੇ ਜਾਂਦੇ, ਉਹਨਾਂ ਨੂੰ ਐਨਕਾਊਂਟਰ ਨਹੀਂ ਕੀਤਾ ਜਾਂਦਾ, ਤਦ ਤੱਕ ਸਾਨੂੰ ਲੱਗਦਾ ਵੀ ਸਾਨੂੰ ਇਨਸਾਫ ਨਹੀਂ ਮਿਲੇਗਾ।
ਪੂਰਾ ਇੱਕ ਸਾਲ ਹੋ ਗਿਆ, ਇਸੇ ਰੋਡ ਦੇ ਉੱਤੇ ਸੰਦੀਪ ਥਾਪਰ ਤੇ ਉਸ ਰੋਡ ਦੇ ਉੱਤੇ ਉੱਥੇ ਹਮਲਾ ਹੋਇਆ ਸੀ।
ਹਾਲੇ ਤੱਕ ਜਿਹੜੇ
ਫੜੇ ਗਏ, ਤਿੰਨ ਫੜੇ ਗਏ, ਉਹਦੇ ਵਿੱਚੋਂ ਇੱਕ ਦੀ ਜ਼ਮਾਨਤ ਵੀ ਹੋ ਗਈ, ਇੱਕ ਨੇ ਲਗਾਤੀ, ਉਹਦੀ ਵੀ ਹੋ ਜੂਗੀ।
ਪੰਜਾਬ ਦੇ ਅੰਦਰ ਹਿੰਦੂ ਸੇਫ ਨਹੀਂ ਹੈ, ਹਿੰਦੂ ਪਲਾਨ ਕਰਨ ਲਈ ਮਜਬੂਰ ਕਰ ਰਹੇ।
ਜਲਦੀ ਸਾਡਾ ਡੈਪੂਟੇਸ਼ਨ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਮਿਲੇਗਾ। ਅਗਰ ਫਿਰ ਵੀ ਨਾ ਇਨਸਾਫ ਮਿਲੇ, ਇੱਕ ਵੱਡਾ ਸੰਘਰਸ਼ ਲੁਧਿਆਣਾ ਛੇੜਾ ਜਾਏ।
ਹਿੰਦੂ ਨੂੰ ਇਹ ਤਾਂ ਦਸਾਇਆ ਜਾ ਰਿਹਾ, ਤੇਰਾ ਪੰਜਾਬ 'ਚ ਕੋਈ ਕੰਮ ਨਹੀਂ ਹੈ, ਭੱਜ ਇੱਥੋਂ।
ਪੰਜ ਬੰਦੇ ਸੀ, ਦੋ ਫੜੇ ਗਏ, ਤਿੰਨ ਹਜੇ ਫਰਾਰ ਆ। ਜਿਹੜਾ ਮਾਸਟਰਮਾਈਂਡ ਹੈ, ਉਹ ਹਜੇ ਪੁਲਿਸ ਦੇ ਕਾਬੂ ਹੱਥ ਨਹੀਂ ਆਇਆ।
ਸ਼ਾਸਨ ਨੇ ਸੋਚ ਹੀ ਲਿਆ ਵੀ ਹਿੰਦੂਆਂ ਦੀ ਸੁਣਨੀ ਨਹੀਂ।
ਐਡਾ ਨਾਮੀ ਇਨਸਾਨ ਹੋਵੇ, ਜਿਹਦੇ ਵਿੱਚ ਵੱਡੇ ਚੰਡੀਗੜ੍ਹ ਅਫਸਰ ਇਨਵੋਲਵ ਹੋਣ, ਉਸ ਤੋਂ ਬਾਅਦ ਵੀ ਜਿਹੜਾ ਮਾਸਟਰਮਾਈਂਡ ਆ ਉਹ ਫੜਿਆ ਨਾ ਜਾਣਾ, ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਪ੍ਰਸ਼ਨ ਇੱਥੇ ਖੜਾ ਨਹੀਂ ਜਾਂਦਾ।
ਜਿੱਦਾਂ ਗੈਂਗਸਟਰਾਂ ਉੱਤੇ ਹਮਲੇ ਕਰਕੇ ਗੈਂਗਸਟਰਾਂ ਦਾ ਕਤਲ ਕੀਤਾ ਜਾਂਦਾ, ਨਹੀਂ ਕੀਤਾ ਜਾਂਦਾ?
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਵੜ। ਦੱਸ ਦਈਏ, ਸ਼ਿਵ ਸੈਨਾ ਟਕਸਾਲੀ ਨੇਤਾ ਸੰਦੀਪ ਥਾਪਰ ਦੇ ਉੱਤੇ ਹੋਏ ਹਮਲੇ ਤੋਂ ਬਾਅਦ ਦੱਸ ਦਈਏ ਕਿ 5 ਜੁਲਾਈ ਨੂੰ ਉਹਨਾਂ ਤੇ ਹਮਲਾ ਹੋਇਆ ਸੀਗਾ। ਸੋ ਅੱਜ ਹਮਲੇ ਨੂੰ 1 ਸਾਲ ਜਿਹੜਾ ਪੂਰਾ ਹੋਇਆ, ਤਾਂ ਉਸ ਤੋਂ ਬਾਅਦ ਅੱਜ ਫਿਰ ਸਿਵਲ ਦੇ ਬਾਹਰ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹਿੰਦੂ ਆਗੂਆਂ ਵੱਲੋਂ। ਤਾਂ ਦੱਸ ਦਈਏ ਕਿ ਸੰਦੀਪ ਥਾਪਰ ਖੁਦ ਵੀ ਜਿਹੜੇ ਪ੍ਰੋਟੈਸਟ ਦੇ ਉੱਤੇ ਬੈਠੇ ਨੇ, ਗੱਲਬਾਤ ਕਰ ਲੈਣੇ ਆ। ਰਾਜੀਵ ਟੰਡਨ ਜਿਹੜੇ ਨੈਸ਼ਨਲ ਚੇਅਰਮੈਨ, ਉਹ ਵੀ ਇੱਥੇ ਪਹੁੰਚੇ ਨੇ, ਜਾਣਕਾਰੀ ਲੈਣੇ। ਆਖਿਰਕਾਰ ਇੱਕ ਪਾਸੇ ਜਿਹੜਾ ਪ੍ਰੋਟੈਸਟ ਹੈ ਉਹ ਕੀਤਾ ਜਾ ਰਿਹਾ ਵਾ। ਸੋ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਸੋ ਬਿਲਕੁਲ ਇੱਕ ਪਾਸੇ ਪਾਣੂ ਜੀ, ਕੀ ਲੱਗਦਾ ਕਿ ਅੱਜ ਫਿਰ ਇੱਥੇ ਖੜੇ ਹੋ ਗਏ, ਅੱਜ ਕਿੰਨਾ ਕੁ ਸਮਾਂ ਜਿਹੜਾ ਪੂਰਾ ਹੋ ਚੁੱਕਿਆ?
ਦੇਖੋ ਜੀ, ਅਸੀਂ ਲੋਕ ਤਾਂ ਹਮੇਸ਼ਾ ਪ੍ਰਸ਼ਾਸਨਿਕ ਕੋਆਪਰੇਟਿਵ ਲੋਕ ਹਾਂ, ਦੇਸ਼ ਭਗਤੀ ਵਾਲੇ ਲੋਕ ਹਾਂ, ਸੰਵਿਧਾਨ ਨੂੰ ਸਨਮਾਨ ਕਰਨ ਵਾਲੇ ਲੋਕ ਹਾਂ, ਪਰ ਜਦੋਂ ਅੱਤ ਦੀ ਘੜੀ ਵੱਧ ਜਾਂਦੀ ਆ ਵੀ ਪਾਣੀ ਸਿਰੋਂ ਟੱਪ ਜਾਂਦਾ ਆ, ਫਿਰ ਕਿਤੇ ਨਾ ਕਿਤੇ ਸਾਡਾ ਕਨਸਟੀਟਿਊਸ਼ਨ ਆਫ ਲਾਅ ਕਹਿੰਦਾ ਤੁਸੀਂ ਆਪਣੇ ਹੱਕ ਦੀ ਆਵਾਜ਼ ਦੇ ਲਈ ਲੜਾਈ ਆਵਾਜ਼ ਉਠਾ ਸਕਦੇ ਹੋ। ਅੱਜ ਪੂਰਾ ਇੱਕ ਸਾਲ ਹੋ ਗਿਆ, ਇਸੇ ਰੋਡ ਦੇ ਉੱਤੇ ਸੰਦੀਪ ਥਾਪਰ ਤੇ ਉਸ ਰੋਡ ਦੇ ਉੱਤੇ ਉੱਥੇ ਹਮਲਾ ਹੋਇਆ ਸੀ। ਪਰ ਅਸੀਂ ਵੀ ਸਾਡੀ ਮੰਗ ਇਹ ਆ ਵੀ ਥਾਪਰ ਸਾਹਿਬ ਦੇ ਜਿਹੜੇ ਨਿਸ਼ਾਨ ਸਰੀਰ ਤੇ ਪਾਏ ਉਹਨਾਂ ਨੇ, ਜਿਹੜਾ ਸਰੀਰ ਛੰਨੀ ਕੀਤਾ ਕਿਰਪਾਨ ਨਾਲ, ਉਹਨਾਂ ਨੂੰ ਇਨਸਾਫ ਕਦੋਂ ਮਿਲੂਗਾ? ਪੰਜ ਬੰਦੇ ਸੀ, ਦੋ ਫੜੇ ਗਏ, ਤਿੰਨ ਹਜੇ ਫਰਾਰ ਆ। ਜਿਹੜਾ ਮਾਸਟਰਮਾਈਂਡ ਹੈ ਉਹ ਹਜੇ ਪੁਲਿਸ ਦੇ ਕਾਬੂ ਹੱਥ ਨਹੀਂ ਆਇਆ। ਕਦ ਤੱਕ ਮਤਲਬ ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਕਰਾਂਗੇ? ਔਰ ਦੂਸਰੀ ਗੱਲ ਵੀ ਦੇਖੋ, ਐਡਾ ਖੂਫੀਆ ਤੰਤਰ, ਐਡਾ ਹਾਈਲਾਈਟਿਡ ਪਰਸਨ ਹੋਵੇ, ਐਡਾ ਹਾਈਲਾਈਟ ਥ੍ਰੈਟ ਪਰਸਨ ਹੋਵੇ ਔਰ ਐਡਾ ਨਾਮੀ ਇਨਸਾਨ ਹੋਵੇ, ਜਿਹਦੇ ਵਿੱਚ ਵੱਡੇ ਚੰਡੀਗੜ੍ਹ ਅਫਸਰ ਇਨਵੋਲਵ ਹੋਣ, ਉਸ ਤੋਂ ਬਾਅਦ ਵੀ ਜਿਹੜਾ ਮਾਸਟਰਮਾਈਂਡ ਆ ਉਹ ਫੜਿਆ ਨਾ ਜਾਣਾ, ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਪ੍ਰਸ਼ਨ ਇੱਥੇ ਖੜਾ ਨਹੀਂ ਜਾਂਦਾ।
ਬਿਲਕੁਲ, ਤੁਸੀਂ ਦੱਸਦੇ ਸ਼ਿਵ ਸੈਨਾ ਟਕਸਾਲੀ ਨੇਤਾ ਸੰਦੀਪ ਥਾਪਰ ਦੇ ਉੱਤੇ ਜਿਹੜਾ ਹਮਲਾ ਹੋਇਆ ਸੀਗਾ ਸਿਵਲ ਦੇ ਬਾਹਰ, ਅੱਜ ਫਿਰ ਪ੍ਰੋਟੈਸਟ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਸੰਦੀਪ ਥਾਪਰ ਉਹ ਖੁਦ ਵੀ ਅੱਜ ਪ੍ਰੋਟੈਸਟ ਦੇ ਉੱਤੇ ਬੈਠੇ ਨੇ, ਕਿਉਂਕਿ ਜੇਕਰ ਗੱਲ ਕਰੀਏ ਤੇ ਉਹ ਖੁਦ ਅੱਜ ਰੋਡ ਦੇ ਉੱਤੇ ਆ ਜਾਣਾ, 1 ਸਾਲ ਹੋ ਗਿਆ ਪੂਰਾ, ਅੱਜ ਫਿਰ 5 ਜੁਲਾਈ ਹੈ, ਕੀ ਕਹਿਣਾ?
ਜਦ ਤੱਕ ਸੰਦੀਪ ਥਾਪਰ ਦੇ ਕਾਤਲ ਨਹੀਂ ਫੜੇ ਜਾਂਦੇ, ਹਮਲਾਵਰ ਨਹੀਂ ਫੜੇ ਜਾਂਦੇ, ਉਹਨਾਂ ਨੂੰ ਐਨਕਾਊਂਟਰ ਨਹੀਂ ਕੀਤਾ ਜਾਂਦਾ, ਤਦ ਤੱਕ ਸਾਨੂੰ ਲੱਗਦਾ ਵੀ ਸਾਨੂੰ ਇਨਸਾਫ ਨਹੀਂ ਮਿਲੇਗਾ। ਲਗਾਤਾਰ ਨਿਹੰਗ ਬਾਣੇ 'ਚ ਗੈਂਗਸਟਰ, ਅੱਤਵਾਦੀ ਲੋਕ ਲੋਕਾਂ ਦੇ ਕਤਲ ਕਰਦੇ ਆ ਰਹੇ ਨੇ। ਕਿਸੇ ਦਾ ਗੁੱਟ ਵੱਢ ਦਿੰਦੇ, ਕਿਸੇ ਦਾ ਕਤਲ ਕਰਦੇ, ਕਿਸੇ ਦਾ ਮਰਡਰ ਕਰਦੇ ਪਏ ਨੇ, ਪਰ ਪੰਜਾਬ ਪੁਲਿਸ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਜਾਂਦੀ। ਜਿੱਦਾਂ ਗੈਂਗਸਟਰਾਂ ਉੱਤੇ ਹਮਲੇ ਕਰਕੇ ਗੈਂਗਸਟਰਾਂ ਦਾ ਕਤਲ ਕੀਤਾ ਜਾਂਦਾ, ਨਹੀਂ ਕੀਤਾ ਜਾਂਦਾ? ਗੈਂਗਸਟਰ ਨੂੰ ਨੱਥ ਪਾਉਣ ਲਈ ਗੈਂਗਸਟਰਾਂ ਨੂੰ ਕਾਊਂਟਰ ਕੀਤਾ ਜਾਂਦਾ, ਕੀਤਾ ਜਾਂਦਾ? ਇਹਨਾਂ ਨਿਹੰਗਾਂ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ? ਸਵਾਲ ਹੀ ਹੈ। ਕਿਉਂ ਥਾਪਰ ਸਾਹਿਬ?
ਬਿਲਕੁਲ। ਥਾਪੜ ਸਾਹਿਬ, ਕੀ ਲੱਗਦਾ ਕਿ ਉਦੋਂ ਜਦੋਂ ਹਮਲਾ ਹੋਇਆ ਸੀਗਾ, ਉਸ ਤੋਂ ਬਾਅਦ ਸਵੇਰੇ 12 ਵਜੇ ਦੇ ਕਰੀਬ ਹਮਲਾ ਹੁੰਦਾ ਹੈ, 11 ਵਜੇ ਦੇ, ਉਸ ਤੋਂ ਬਾਅਦ ਰਾਤ ਨੂੰ ਹੀ ਪੁਲਿਸ ਉਹਨਾਂ ਨੂੰ ਫੜਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਫੜੇ ਨਹੀਂ ਜਾਂਦੇ, ਕਿੰਨੇ ਕੇ ਹਾਲੇ ਤੱਕ ਜਿਹੜੇ
ਨਹੀਂ ਨਹੀਂ, ਫੜੇ ਗਏ, ਤਿੰਨ ਫੜੇ ਗਏ, ਉਹਦੇ ਵਿੱਚੋਂ ਇੱਕ ਦੀ ਜ਼ਮਾਨਤ ਵੀ ਹੋ ਗਈ, ਇੱਕ ਨੇ ਲਗਾਤੀ, ਉਹਦੀ ਵੀ ਹੋ ਜੂਗੀ। ਸਮਝਿਆ ਨਹੀਂ ਗੱਲ ਨੂੰ? ਪ੍ਰਸ਼ਾਸਨ ਨੇ ਸੋਚ ਹੀ ਲਿਆ ਵੀ ਹਿੰਦੂਆਂ ਦੀ ਸੁਣਨੀ ਨਹੀਂ, ਹਿੰਦੂਆਂ ਦੇ ਲਈ ਕੰਨ ਬੰਦ, ਮੂੰਹ ਬੰਦ, ਅੱਖਾਂ ਬੰਦ।
ਕਿਉਂ ਇਦਾਂ ਕਿਉਂ?
ਬਿਲਕੁਲ ਹਿੰਦੂ ਨੂੰ ਇਹ ਤਾਂ ਦੱਸਿਆ ਜਾ ਰਿਹਾ ਤੇਰਾ ਪੰਜਾਬ 'ਚ ਕੋਈ ਕੰਮ ਨਹੀਂ ਹੈ, ਭੱਜ ਇੱਥੋਂ, ਨਹੀਂ ਤਾਂ ਤੇਰੇ ਏਦਾਂ ਹੀ ਗੁੱਟ ਵੱਢਾਂਗੇ, ਏਦਾਂ ਹੀ ਤੇਰੇ ਸਿਰ 'ਚ ਕਿਰਪਾਨਾਂ ਮਾਰਾਂਗੇ, ਏਦਾਂ ਹੀ ਤੁਹਾਡਾ ਕਤਲ ਹੋਊਗਾ।
ਅੱਜ ਬਿਲਕੁਲ ਇੱਕ ਸਾਲ ਪੂਰਾ ਹੋ ਗਿਆ।
ਨੀਲੇ ਬਾਣੇ ਵਿੱਚ ਆ ਕੇ ਸਾਡਾ ਕਤਲ, ਸਾਡੇ ਗੁੱਟ, ਸਾਡੀਆਂ ਗਰਦਨਾਂ ਵੱਢੀਆਂ ਜਾ ਰਹੀਆਂ।
ਥਾਪੜ ਸਾਹਿਬ, ਹਮਲਾ ਹੋਇਆ ਸੀਗਾ, ਹਮਲਾਵਰ ਜਿਹੜੇ ਫੜੇ ਜਾਂਦੇ ਨੇ, ਤੁਸੀਂ ਅੱਜ ਜਿਹੜਾ ਪ੍ਰੋਟੈਸਟ ਹੈ, ਅੱਜ ਦਾ ਕਾਰਨ ਕੀ ਹੈਗਾ ਇਸ ਪ੍ਰੋਟੈਸਟ ਦਾ ਕਾਰਨ?
ਕਾਰਨ ਸਾਲ ਹੋ ਗਿਆ, ਸਾਲ ਹੋ ਗਿਆ, ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਇਨਸਾਫ ਦੀ ਉਮੀਦ ਦੇ ਵਿੱਚ ਇੱਥੇ ਬੈਠਾ, ਅੱਜ ਵੀ ਉੱਥੇ ਹੀ ਬੈਠਾ।
ਪੰਜ ਬੰਦੇ ਸੀ, ਉਹ ਕਿੱਥੇ ਆ ਜਿਹੜਾ ਮੁਲਾਜ਼ਮ ਜਿਹਨੇ ਪਰਚਾ ਮੁਲਾਜ਼ਮ ਦੇ ਜਿਹੜਾ ਮੁਲਾਜ਼ਮ ਹੈ ਉਹਨੂੰ ਬਚਾ ਨਹੀਂ ਸਕਿਆ, ਉਹ ਨਹੀਂ, ਉਹਦੇ ਨਾਮ ਬਿਆਨਾਂ ਤੇ ਪਰਚਾ ਦਰਜ ਹੋ ਗਿਆ।
ਬਿਲਕੁਲ, ਕੀ ਕਹਿ ਰਹੇ ਸੀਗੇ ਕਿ ਜੀ ਚੰਨੂ ਸਾਹਿਬ, ਕੀ ਲੱਗਦਾ ਕਿੰਨੇ ਕੇ ਜਿਹੜੇ
ਅੱਜ ਹਿੰਦੂ ਸੇਫ ਨਹੀਂ।
ਪੰਜ ਬੰਦੇ ਸੀ ਜੀ, ਚਾਰ ਮੌਕੇ ਤੇ ਸੀ, ਇੱਕ ਬਾਅਦ ਚੋਂ ਫੜਿਆ ਜਿਹੜਾ ਸਾਜ਼ਿਸ਼ ਕਰਤਾ ਸੀ।
ਬਠਿੰਡਾ ਦੇ ਅੰਦਰ ਇੱਕ ਪਰਚੀ ਦੇ ਪੈਸੇ ਮੰਗਣ ਤੇ ਗੁੱਟ ਵੱਢ ਦਿੱਤਾ ਗਿਆ। ਕਿਆ ਹਿੰਦੂ ਸੇਫ ਹੈ? ਬਿਲਕੁਲ ਸੇਫ ਨਹੀਂ ਹੈ। ਇਹ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ ਫੇਲੀਅਰ ਹੈ। ਬਠਿੰਡੇ ਦੇ ਅੰਦਰ ਉਹਦਾ ਕੀ ਕਸੂਰ ਸੀ ਜਿਹਨੇ ਪਰਚੀ ਦੇ ਪੈਸੇ ਮੰਗ ਲਏ, ਉਹਦਾ ਗੁੱਟ ਵੱਢਦਾ? ਐਸੇ ਹਾਲਾਤ ਆ ਸਾਡੇ ਪੰਜਾਬ ਦੇ ਅੰਦਰ। ਪੰਜਾਬ ਦੇ ਅੰਦਰ ਹਿੰਦੂ ਸੇਫ ਨਹੀਂ ਹੈ। ਹਿੰਦੂ ਪਲਾਨ ਕਰਨ ਲਈ ਮਜਬੂਰ ਕਰ ਰਹੇ, ਜਿੱਦਾਂ ਅੱਤਵਾਦ ਵੇਲੇ ਅੱਤਵਾਦੀਆਂ ਨੇ ਇਹਨਾਂ ਮਜਬੂਰ ਕੀਤਾ ਸੀ, ਉਦਾਂ ਹੁਣ ਹੋ ਰਿਹਾ ਵਾ।
ਫੜੇ ਸੀ, ਪੰਜ ਹੋ ਗਏ ਨਾ ਬੰਦੇ, ਤਾਂ ਪੰਜ ਹੋ ਗਏ ਨਾ। ਮੌਕੇ ਤੇ ਚਾਰ ਸੀ, ਇਹ ਮੌਕੇ ਤੇ ਤਿੰਨ ਕਹਿੰਦੇ, ਮੈਂ ਚਾਰ ਕਹਿੰਦਾ।
ਸਰ ਕਿੰਨਾ
ਸਰ ਜਿਹੜਾ ਹੈਗਾ ਦੇਖ ਲਾਂਗੇ, ਜੇ ਕੋਈ ਐਵੀਡੈਂਸ ਹੈਗੀ ਉਹ ਚੈੱਕ ਕਰ ਲੈਂਦੇ ਹਾਂ।
ਸਰ ਕਿੰਨੇ
ਨਹੀਂ ਸਰ, ਤਿੰਨ ਤੁਹਾਨੂੰ ਦੱਸਿਆ, ਤਿੰਨ ਅਰੈਸਟ ਹੋ ਗਏ, ਤਿੰਨੇ ਕਸਟਡੀ 'ਚ ਨੇ, ਇੱਕ ਬੰਦਾ ਪੀਓ ਹੋ ਚੁੱਕਾ ਉਹਦੇ ਵਿੱਚ। ਹਾਂਜੀ।
ਸਰ ਬਿਲਕੁਲ, ਕਿੰਨੇ ਕੇ ਲੋਕ ਸੀਗੇ ਜਿਨ੍ਹਾਂ ਵੱਲੋਂ ਹਮਲਾ ਕੀਤਾ ਜਾਂਦਾ, ਉਸ ਤੋਂ ਬਾਅਦ ਕਿੰਨੇ ਫੜੇ
ਦਾ ਤਾਂ ਹਾਂਜੀ, ਅਸੀਂ ਉਹ ਸਾਨੂੰ ਨਹੀਂ ਪਤਾ ਹੈਗਾ। ਸਾਨੂੰ ਤਾਂ ਇਹ ਹੈਗਾ ਸੀ ਜਿਹੜੇ ਬਾਈ ਨੇਮ ਦੋਸ਼ੀ ਸਾਰੇ ਅਰੈਸਟ ਕਰ ਲਏ ਹੋਏ ਜੀ, ਜਿਹੜੇ ਬਾਈ ਨੇਮ ਸਾਰੇ ਅਰੈਸਟ ਹੋ ਚੁੱਕੇ ਹੋਏ ਆ, ਉਹ ਸਾਰੇ ਕਸਟਡੀ।
ਤੇ ਸਰ ਤਿੰਨ ਫੜੇ ਗਏ ਸੀਗੇ?
ਹਾਂਜੀ ਜੀ।
ਤਿੰਨ ਫੜੇ ਗਏ ਸੀਗੇ ਤੇ ਸਰ ਉਸ ਤੋਂ ਬਾਅਦ ਇੱਕ ਜਿਹੜਾ ਸੀਗਾ ਉਹ ਫਰਾਰ ਸੀਗਾ, ਇਹਨਾਂ ਵੱਲੋਂ ਕਿਹਾ ਜਾਂਦਾ ਪੰਜ ਆਰੋਪੀ ਹੈ
ਉਹ ਚੈੱਕ ਕਰ ਲੈਂਦੇ ਸਰ, ਜਿਹੜਾ ਹੋਰ ਹੈਗਾ ਉਹ ਨੋਮੀ ਫਿਗਰ ਹੋਇਆ ਨਹੀਂ ਸੀ ਕੋਈ, ਨਾ ਇਹਨਾਂ ਨੇ ਪਹਿਲਾਂ ਦੱਸਿਆ ਸੀ ਕੋਈ
ਜੀ। ਤੇ ਹਾਲੇ ਜਿਹੜਾ ਪ੍ਰੋਟੈਸਟ ਹੋ ਰਿਹਾ ਵਾ
ਉਹ ਕਰ ਲੈਂਦੇ ਸਰ, ਚਲੋ।
ਜਾ ਰਿਹਾ, ਇੱਕ ਪਾਸੇ ਅੱਜ ਜਿਹੜੀ ਮੰਗ ਕੀਤੀ ਜਾ ਰਹੀ ਹੈ ਉਹ ਕਿਸ ਚੀਜ਼ ਦੀ ਹੈ, ਕਿਸ ਚੀਜ਼ ਦਾ ਮੰਗ ਕੀਤਾ ਜਾ ਰਿਹਾ
ਇਹ ਜਿਹੜੀ ਇਹਨਾਂ ਦੇ ਥਾਪਰ ਸਾਹਿਬ ਤੇ ਜਿਹੜਾ ਹੋਇਆ ਸੀ, ਉਹਦੇ ਵਿੱਚ ਇਹ ਕਹਿ ਰਹੇ ਵੀ ਉਹ ਇੱਕ ਤਾਂ ਉਹਦੀ ਹਾਈ ਕੋਰਟ ਤੋਂ ਬੇਲ ਹੋਈ ਹੈ ਇੱਕ ਮੁੰਡੇ ਦੀ, ਉਹਨਾਂ ਦੇ ਵਿੱਚੋਂ ਜਿਹੜੇ ਦੋਸ਼ੀ ਹੈਗੇ ਆ, ਤੇ ਬਾਕੀ ਵੀ ਜਿਹੜੀ ਬੇਲ ਲਾ ਰਿਹਾ ਉਹਦਾ ਵਿਰੋਧ ਕੀਤਾ ਜਾਵੇ, ਹੋਰ ਤਾਂ ਕੋਈ ਗੱਲ ਨਹੀਂ ਹੈਗੀ।
ਜੀ? ਬਿਲਕੁਲ ਸਰ, ਇਹਨਾਂ ਵੱਲੋਂ ਕਿਹਾ ਜਾਂਦਾ ਕਿ ਪੰਜ ਹਮਲਾਵਰ ਸੀਗੇ, ਟੋਟਲ ਹਮਲਾਵਰ ਕਿੰਨੇ ਸੀਗੇ?
ਉਹ ਬੇਸਿਕਲੀ ਮੈਂ ਉਹਦੀ ਤਫਤੀਸ਼ ਦੇ ਨਾਲ ਜੁੜਿਆ ਹੋਇਆ ਨਹੀਂ ਹੈ, ਬਟ ਫਿਰ ਵੀ ਉਹ ਜਿੱਥੇ ਤੱਕ ਮੇਰੀ ਨੌਲੇਜ ਹੈਗੀ ਆ, ਉਸ ਟਾਈਮ ਮੌਕੇ ਤੇ ਚਾਰ ਸੀ ਹੈਗੇ, ਚਾਰਾਂ ਚੋਂ ਤਿੰਨ ਅਰੈਸਟ ਹੋ ਗਏ, ਇੱਕ ਪੀਓ ਆ, ਉਹਦੀ ਵੀ ਸਰਚ ਚੱਲ ਰਹੀ।
ਸਰ, ਹੁਣ ਇਹ ਕਿਹੜਾ ਪੋਸਟਰ ਤੁਸੀਂ ਹੱਥਾਂ ਦੇ ਵਿੱਚ ਲਿੱਤਾ ਵਾ, ਕਿਹੜਾ ਪੋਸਟਰ ਫੜਿਆ?
ਇਹ ਜਿਹੜਾ ਉਹਨਾਂ ਦੇ ਵਿੱਚੋਂ ਜਿਹੜੇ ਨੋਮੀਨੇਟ ਦੋਸ਼ੀ, ਉਹਨਾਂ ਚੋਂ ਇੱਕ ਜਿਹੜਾ ਅਰੈਸਟ ਹੋਣ ਵਾਲਾ ਰਹਿੰਦਾ, ਉਹਦੀ ਅਰੈਸਟ ਹੈ।
ਨਹੀਂ ਸਰ, ਇਹ ਮਦਈ ਦਾ ਹੈਗਾ, ਥਾਪਰ ਸਾਹਿਬ ਦਾ ਜਿਹੜਾ ਸੱਟਾਂ ਲੱਗੀਆਂ ਸੀ।
ਹਾਂ, ਉਹੀ ਹੈ, ਉਹਨਾਂ ਦਾ ਹੀ ਹੈ ਘਰ।
ਹਾਂਜੀ,
ਜੀ ਬਿਲਕੁਲ, ਇਹ ਕਦੋਂ ਤੱਕ ਫੜਿਆ ਜਾਊਗਾ ਜਿਹੜਾ ਉਹ ਹਾਲੇ ਵੀ ਜਿਹੜਾ ਫਰਾਰ ਹੈ?
ਹੋ ਸਕਦਾ ਭਾਵੇਂ ਹੁਣੇ ਫੜਿਆ ਜਾਵੇ, ਇਹ 'ਚ ਕੀ ਹੈ?
ਜੀ
ਇਹ ਤਾਂ।
ਕੀ ਉਹ ਸਰ, ਉਹ ਕਿਸੇ ਵੇਲੇ ਵੀ ਕਿਤੇ ਵੀ ਅਰੈਸਟ ਹੋ ਸਕਦਾ ਉਹ, ਅਸੀਂ ਲੱਗੇ ਹੋਏ ਉਹਨੂੰ ਅਰੈਸਟ ਕਰਨ ਲਈ।
ਬਿਲਕੁਲ। ਸੋ ਦੱਸ ਦਈਏ ਏਸੀਪੀ ਵੀ ਪਹੁੰਚੇ ਸੀਗੇ, ਐਸਐਚਓ ਵੀ ਪਹੁੰਚੇ ਨੇ। ਉਹਨਾਂ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਜਿਹੜੇ ਜਲਦ ਤੋਂ ਜਲਦ ਜਿਹੜੇ ਫੜੇ ਜਾਣਗੇ, ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਸੀਗਾ। ਉਹਦੇ ਵਿੱਚੋਂ ਜਿਹੜਾ ਇੱਕ ਹਲੇ ਵੀ ਫਰਾਰ ਹੈ, ਉਹ ਹਲੇ ਹਮਲਾਵਰ ਜਿਹੜਾ ਹੈਗਾ ਵਾ, ਉਹਨੂੰ ਜਲਦ ਤੋਂ ਜਲਦ ਜਿਹੜੀ ਹੈ ਫੜਨ ਦੀ ਉਹ ਕੋਸ਼ਿਸ਼ ਕੀਤੀ ਜਾਊਗੀ, ਉਸ ਤੋਂ ਬਾਅਦ ਫੜਿਆ ਵੀ ਜਾਊਗਾ। ਬੜੇ ਕਾਬਲੇ ਤਾਰੀਫ ਪੁਲਿਸ। ਪਰ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਪ੍ਰੋਟੈਸਟ ਜਿਹੜਾ ਲਗਾਤਾਰ ਜਾਰੀ ਹੈ। ਦੇਖ ਸਕਦੇ ਹੋ ਕਿ ਇੱਕ ਰੋਸ ਜਿਹੜਾ ਜਤਾਇਆ ਜਾ ਰਿਹਾ ਸ਼ਿਵ ਸੈਨਾ ਦੇ ਵੱਲੋਂ ਤੇ ਸ਼ਿਵ ਸੈਨਾ ਵੱਲੋਂ ਜਿਹੜਾ ਰੋਸ ਆ ਨਜ਼ਰ ਆ ਰਿਹਾ ਵਾ। ਤੇ ਇੱਕ ਪਾਸੇ ਜੇਕਰ ਦੇਖ ਸਕਦੇ ਹੋ ਕਿ ਜੇਕਰ ਗੌਰਾ ਸੰਦੀਪ ਦੀ ਥੱਪੜ ਦੀ ਜੇਕਰ ਗੱਲ ਕਰੀਏ ਤੇ ਉਹਨਾਂ ਵੱਲੋਂ ਇੱਕ ਗੱਲ ਜਿਹੜੀ ਕਹੀ ਜਾ ਰਹੀ ਹੈ। ਟੰਡਨ ਸਾਹਿਬ, ਇੱਕ ਪਾਸੇ ਏਸੀਪੀ ਖੁਦ ਇੱਥੇ ਪਹੁੰਚੇ ਸੀਗੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜਾ ਇੱਕ ਹਮਲਾਵਰ ਜਿਹੜਾ ਫਰਾਰ ਹੈ, ਉਹਨੂੰ ਜਲਦ ਤੋਂ ਜਲਦ ਜਿਹੜਾ ਫੜਿਆ ਜਾਊਗਾ।
ਦੋ ਬੰਦੇ ਫਰਾਰ ਨੇ। ਸਰਕਾਰ ਪੰਜਾਬ ਪੁਲਿਸ ਦੁਆਰਾ ਇੱਕੋ ਗੱਲ ਕੀਤੀ ਜਾਂਦੀ, ਇੱਕ ਬੰਦਾ ਫਰਾਰ ਹੈ, ਜਦਕਿ ਸੰਦੀਪ ਥਾਪਰ ਨੇ ਜੋ ਉੱਥੇ ਦੇਖਿਆ ਕਾਂਡ, ਦੋ ਮੁਲਜ਼ਮ ਹਜੇ ਵੀ ਫਰਾਰ ਨੇ। ਪਰ ਪੰਜਾਬ ਪੁਲਿਸ ਦੁਆਰਾ ਉਹ ਵੀ ਜਿਹੜੇ ਬੰਦਾ ਉਹ ਗ੍ਰਿਫਤਾਰ ਕਿਉਂ ਨਹੀਂ ਕੀਤੇ ਜਾਂਦੇ?
ਤੁਹਾਡੇ ਵੱਲੋਂ ਟੋਟਲ ਕਿੰਨੇ ਹੈਗੇ ਆ?
ਟੋਟਲ ਦੋ ਬੰਦੇ ਹਜੇ ਰਹਿੰਦੇ ਨੇ।
ਤੇ ਪੁਲਿਸ ਵੱਲੋਂ ਚਾਰ ਕਹੇ ਜਾ ਰਹੇ ਸੀਗੇ, ਇੱਕ ਕਿੱਥੇ?
ਨਹੀਂ, ਪੰਜ ਬੰਦੇ ਨੇ ਟੋਟਲ। ਦੋ ਫੜੇ ਗਏ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਦੋ ਇੱਥੇ ਹੋਰ ਮੌਜੂਦ ਸੀ, ਉਹ ਰਹਿੰਦੇ ਨੇ। ਜਿਹੜਾ ਤੀਜਾ ਫੜਿਆ ਗਿਆ ਉਹ ਹੈਬੋਵਾਲ ਦਾ ਸੀ, ਜਿਹੜਾ ਮੋਟਰਸਾਈਕਲ ਤੇ ਬੰਦੇ ਨੂੰ ਛੱਡ ਕੇ ਆਇਆ ਸੀ, ਉਹਦੀ ਵੀ ਜ਼ਮਾਨਤ ਹੋ ਗਈ ਹੈ। ਜਿਹੜਾ ਪੰਜਾਬ ਪੁਲਿਸ ਵੱਲੋਂ ਪਲਾਨ ਚਾਹੀਦਾ ਸੀ, ਪੰਜਾਬ ਸਰਕਾਰ ਵੱਲੋਂ ਚਾਹੀਦਾ ਸੀ, ਦੋਸ਼ੀਆਂ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ ਸੀਗੀ, ਸਿੱਧੀ ਫਾਸਟ ਟਰੈਕ ਤੇ ਕੇਸ ਚਲਾ ਕੇ ਸਜ਼ਾ ਹੋਣੀ ਚਾਹੀਦੀ ਸੀ। ਜਿਹੜਾ ਪ੍ਰਾਵਧਾਨ, ਜਿਹੜੀ ਤਿਆਰੀ ਪੰਜਾਬ ਪੁਲਿਸ ਦੁਆਰਾ ਨਹੀਂ ਕੀਤੀ ਗਈ, ਉਹਦਾ ਹੀ ਰੋਸ਼ ਆ ਸਾਡੇ 'ਚ। ਅਸੀਂ ਜਲਦ ਸੀਪੀ ਆਪਣਾ ਪੂਰਾ ਸ਼ਿਸ਼ਟਮੰਡਲ ਲੁਧਿਆਣਾ ਪੁਲਿਸ ਕਮਿਸ਼ਨਰ ਕੋਲ ਲੈ ਕੇ ਜਾਵਾਂਗੇ। ਅਗਰ ਫਿਰ ਵੀ ਇਨਸਾਫ ਨਾ ਮਿਲਿਆ ਤਾਂ ਇੱਕ ਵੱਡਾ ਧਰਨਾ ਆਰਗੇਨਾਈਜ਼ ਕੀਤਾ ਜਾਏਗਾ।
ਬਿਲਕੁਲ, ਇੱਕ ਪਾਸੇ ਅੱਜ 1 ਸਾਲ ਪੂਰਾ ਹੋ ਗਿਆ, ਅੱਜ ਸਿਵਲ ਦੇ ਬਾਹਰ ਉਸੇ ਥਾਂ ਤੇ ਤੁਸੀਂ ਬੈਠੇ ਹੋ ਜਿਸ ਥਾਂ ਦੇ ਉੱਤੇ ਹਮਲਾ ਹੋਇਆ ਸੀਗਾ, ਤੇ ਉਸ ਤੋਂ ਬਾਅਦ ਹੁਣ ਅਗਲਾ ਸਟੈਪ ਕੀ ਹੈਗਾ ਤੁਹਾਡਾ?
ਜਲਦੀ ਸਾਡਾ ਡੈਪੂਟੇਸ਼ਨ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਮਿਲੇਗਾ। ਅਗਰ ਫਿਰ ਵੀ ਨਾ ਇਨਸਾਫ ਮਿਲੇ, ਇੱਕ ਵੱਡਾ ਸੰਘਰਸ਼ ਲੁਧਿਆਣਾ ਛੇੜਾ ਜਾਏਗਾ।
ਬਿਲਕੁਲ, ਸੋ ਦੱਸ ਦਈਏ ਸ਼ਿਵ ਸੈਨਾ ਪੰਜਾਬ ਦੇ ਨੈਸ਼ਨਲ ਚੇਅਰਮੈਨ ਵੱਲੋਂ ਇਹ ਗੱਲ ਜਿਹੜੀ ਹੈ ਕਹੀ ਜਾ ਰਹੀ, ਨੈਸ਼ਨਲ ਪ੍ਰਧਾਨ ਰਾਜੀਵ ਟੰਡਨ ਵੱਲੋਂ, ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਜਾਂ ਜਿਹੜੇ ਉਹ ਹਮਲਾਵਰ ਸੀਗੇ ਉਹ ਨਾ ਫੜੇ ਗਏ ਤੇ ਜਿਹੜਾ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰੋਟੈਸਟ ਕੀਤਾ ਜਾਊਗਾ ਜਾਂ ਮੰਗ ਜਿਹੜੀ ਹੈ ਕੀਤੀ ਜਾਊਗੀ। ਪਰ ਦੇਖਣਾ ਹੋਵੇਗਾ ਕਿ ਲੁਧਿਆਣਾ ਪ੍ਰਸ਼ਾਸਨ ਬੜਾ ਕਾਬਲੇ ਤਾਰੀਫ, ਉਹਨਾਂ ਨੇ ਉਦੋਂ ਵੀ ਜਿਹੜੇ ਹਮਲਾਵਰ ਸੀਗੇ ਉਹਨਾਂ ਨੂੰ ਫੜਿਆ ਤੇ ਉਸ ਤੋਂ ਬਾਅਦ ਜਿਹੜਾ ਸ਼ਿਵ ਸੈਨਾ ਵੱਲੋਂ ਕਿਹਾ ਜਾਂਦਾ ਕਿ ਇੱਕ ਹਮਲਾਵਰ ਜਿਹੜਾ ਹਾਲੇ ਵੀ ਫਰਾਰ ਹੈ, ਦੋ ਦੀ ਗੱਲ ਜਿਹੜੀ ਕੀਤੀ ਜਾ ਰਹੀ ਹੈ ਤੇ ਇਨਵੈਸਟੀਗੇਸ਼ਨ ਜਿਹੜੀ ਹੈ ਲਗਾਤਾਰ ਕੀਤੀ ਜਾਊਗੀ। ਪਰ ਦੇਖਣਾ ਹੋਵੇਗਾ ਕਿ ਆਉਣ ਵਾਲਾ ਸਮਾਂ ਕੀ ਦੱਸਦਾ ਵੈ, ਉਹ ਜਿਹੜੇ ਹਮਲਾਵਰ ਨੇ ਉਹ ਫੜੇ ਜਾਂਦੇ ਕਿ ਨਹੀਂ ਫੜੇ ਜਾਂਦੇ, ਕਿਉਂਕਿ ਇੱਕ ਦੀ ਜਿਹੜੀ ਹੈ ਉਹ ਗੱਲ ਕਹੀ ਜਾ ਰਹੀ ਹੈ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਹਾਨੀ ਦੇ ਨਾਲ, ਧੰਨਵਾਦ।